ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮਿਤੀ 9 ਜੂਨ, ਦਿਨ ਐਤਵਾਰ ਨੂੰ ਦਾਸ ਲਖਵਿੰਦਰ ਸਿੰਘ ਜਕੜੀਆ, ਭਾਈ ਨਿਸ਼ਾਨ ਸਿੰਘ ਤੇ ਭਾਈ ਮਨਜੀਤ ਸਿੰਘ ਖਰਲ ਤੇ ਭਾਈ ਸੁਖਦੇਵ ਸਿੰਘ ਜੀ ਮੀਰਪੁਰ, ਭੈਣ ਬਲਵਿੰਦਰ ਕੌਰ ਮੁਕੇਰੀਆਂ ਤੇ ਭੈਣ ਮਨਦੀਪ ਕੌਰ ਮੁਕੇਰੀਆਂ, ਹੋਰ ਵੀ ਕਾਫੀ ਸੰਗਤ ਆ ਜਿਹੜੀਆਂ ਅੱਜ ਸਤਿਕਾਰਯੋਗ ਭਾਈ ਸਾਹਿਬ ਭਾਈ ਰਾਜ ਕੁਮਾਰ ਵੀਰ ਜੀਆਂ ਦੀ ਬਰਸੀ ਸਮਾਗਮ ਤੇ ਇੱਕ ਓਅੰਕਾਰ ਸੇਵਾ ਘਰ ਪਿੰਡ ਰੋੜੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਫਗਵਾੜਾ ਬਾਈਪਾਸ ਤੇ ਆ, ਉਹਨਾਂ ਵੱਲੋਂ ਬਣਾਇਆ ਅਸਥਾਨ ਗੁਰਦੁਆਰਾ ਸਾਹਿਬ ਜੀ ਇੱਕ ਓਅੰਕਾਰ ਸੇਵਾ ਘਰ, ਜਿੱਥੇ ਗੁਰੂ ਭਾਈ ਸਾਹਿਬ ਜੀਆਂ ਨੇ ਆਪਣੀ ਕਮਾਈ ਦੀ ਸਾਰੀ ਪੂੰਜੀ ਲਗਾ ਕੇ ਬਹੁਤ ਹੀ ਵਧੀਆ ਇੱਕ ਗੁਰੂ ਘਰ ਬਣਾਇਆ। ਗੁਰਦੁਆਰਾ ਸਾਹਿਬ ਨਾਲ ਹੀ ਇੱਕ ਲੈਫਟ ਸਾਈਡ ਤੇ ਇੱਕ ਬੜੀ ਵਧੀਆ ਡਬਲ ਸਟੋਰੀ ਕੋਠੀ ਬਣਾਈ, ਜਿਹਦੇ ਵਿੱਚ ਭਾਈ ਸਾਹਿਬ ਜੀ ਦੇ ਵਿਚਾਰ ਸਨ ਕੋਈ ਸੰਤ ਮਹਾਤਮਾ ਆਉਣਗੇ ਜੋ ਵੀ ਇੱਥੇ ਗੁਰਦੁਆਰਾ ਸਾਹਿਬ ਉਹ ਰਾਤ ਰੁਕਣਗੇ, ਇਹ ਕੋਠੀ 'ਚ ਠਹਿਰਿਆ ਕਰਨਗੇ। ਉਹਦੇ ਵਿੱਚ ਇੱਕ ਭੋਰਾ ਸਾਹਿਬ ਵੀ ਬਣਾਇਆ, ਜਿੱਥੇ ਬਹਿ ਕੇ ਉਹ ਸਿਮਰਨ ਕਰਿਆ ਕਰਨਗੇ ਔਰ ਸੰਗਤਾਂ ਵੀ ਸਿਮਰਨ ਕਰਨਗੀਆਂ। ਔਰ ਗੁਰਦੁਆਰਾ ਸਾਹਿਬ ਜਦੋਂ ਸੈਂਟਰ 'ਚ ਬਣਾਇਆ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇੱਕ ਭੋਰਾ ਸਾਹਿਬ ਬਣਾਇਆ ਕਿ ਸੰਗਤ ਆਏਗੀ ਔਰ ਇੱਥੇ ਆ ਕੇ ਸਿਮਰਨ ਕਰੇਗੀ ਤੇ ਆਪਣੀ ਅਵਸਥਾ ਬਣਾ ਕੇ ਜਾਏਗੀ। ਔਰ ਗੁਰਦੁਆਰੇ ਦੇ ਨਾਲ ਹੀ ਰਾਈਟ ਸਾਈਡ ਤੇ ਉੱਥੇ ਇੱਕ ਆਸ਼ਰਮ ਬਣਾਇਆ, ਜਿੱਥੇ ਕੋਈ ਬਜ਼ੁਰਗ ਬੇਸਹਾਰਾ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ, ਜਾਂ ਜਿਨ੍ਹਾਂ ਦੇ ਬੱਚੇ ਵਿਦੇਸ਼ ਚਲ ਗਏ, ਬਜ਼ੁਰਗ ਇੱਥੇ ਨੇ, ਜਾਂ ਉਹਨਾਂ ਦਾ ਕੋਈ ਸਹਾਰਾ ਨਹੀਂ ਬਣ ਰਿਹਾ, ਜਾਂ ਕੋਈ ਬਿਮਾਰ ਨੇ ਜਾਂ ਘਰੋਂ ਬੇਘਰ ਹੋਏ ਪਏ ਨੇ, ਉਹਨਾਂ ਦੇ ਰਹਿਣ ਵਾਸਤੇ ਭਾਈ ਸਾਹਿਬ ਜੀ ਨੇ ਉਪਰਾਲਾ ਕੀਤਾ। ਉਹ ਆਸ਼ਰਮ ਦੇ ਵਿੱਚ ਰਹਿਣਗੇ। ਉਹਨਾਂ ਵਾਸਤੇ ਅਮਰੀਕਾ ਤੋਂ ਕੁਝ ਮੰਗਾ ਕੇ ਵਧੀਆ ਤੋਂ ਵਧੀਆ ਜਿੰਨਾ ਵੀ ਉੱਥੇ ਪ੍ਰੋਡਕਟ ਲਗਾਏ ਗਏ, ਸਮਾਨ ਲਗਾਇਆ ਗਿਆ, ਲੌਕ, ਜਿੰਦਰੇ, ਦਰਵਾਜ਼ੇ। ਭਾਈ ਸਾਹਿਬ ਜੀ ਨੇ ਇੰਨੀ ਮਿਹਨਤ ਕੀਤੀ, ਹੱਦ ਤੋਂ ਵੱਧ ਕਹਿ ਦਈਏ, ਉਹਨਾਂ ਪੂਰੀ ਜ਼ਿੰਦਗੀ ਦੀ ਕਮਾਈ ਲਾ ਤੀ। ਔਰ ਉੱਥੇ ਬਜ਼ੁਰਗਾਂ ਨੂੰ ਰਹਿਣ ਵਾਸਤੇ ਬਹੁਤ ਵਧੀਆ, ਨਾ ਉਹਨਾਂ ਨੂੰ ਸਰਦੀ ਵਿੱਚ ਕੋਈ ਪ੍ਰੋਬਲਮ, ਨਾ ਗਰਮੀ 'ਚ ਕੋਈ ਪ੍ਰੋਬਲਮ, ਇੰਨਾ ਵਧੀਆ ਬਣਾ ਕੇ ਦਿੱਤਾ ਹੈ ਉਹ ਆਸ਼ਰਮ। ਉਹਦੇ ਵਿੱਚ ਗਰੀਬ ਧੀਆਂ ਵਾਸਤੇ ਸਿਲਾਈ ਮਸ਼ੀਨਾਂ ਦਾ ਵੀ ਭਾਈ ਸਾਹਿਬ ਜੀ ਨੇ ਉੱਥੇ ਕਾਫੀ ਰੱਖੀਆਂ ਨੇ, ਉਹ ਸਿੱਖ ਸਕਦੀਆਂ ਨੇ। ਅਜੇ ਉਹ ਸ਼ੁਰੂ ਨਹੀਂ ਕੀਤਾ, ਜਲਦੀ ਸ਼ੁਰੂ ਕਰਨਗੇ। ਤੇ ਉਹ ਉੱਥੇ ਜਿਹੜੇ ਵਿਦੇਸ਼ਾਂ ਤੋਂ ਆਉਂਦੇ ਨੇ ਵਿਚਾਰੇ, ਰਹਿਣ ਵਾਸਤੇ ਜਗ੍ਹਾ ਨਹੀਂ, ਜਿਸ ਤਰ੍ਹਾਂ ਕਿਸੇ ਨੇ ਆਨੰਦ ਕਾਰਜ ਕਰਨਾ, ਕੋਈ ਪ੍ਰੋਗਰਾਮ ਕਰਨਾ, ਉਹਨਾਂ ਵਾਸਤੇ ਉੱਤੇ ਬੜਾ ਵੱਡਾ ਹਾਲ ਆ, ਉਹ ਆਪਣਾ ਉੱਥੇ ਆਨੰਦ ਕਾਰਜ ਵਗੈਰਾ ਕੋਈ ਸ਼ਗਨ ਪ੍ਰੋਗਰਾਮ ਵੀ ਕਰ ਸਕਦੇ ਹਨ। ਸੋ ਇਹ ਨਿਸ਼ਕਾਮ ਸੇਵਾ ਭਾਈ ਸਾਹਿਬ ਜੀ ਵੱਲੋਂ। ਤੇ ਭਾਈ ਸਾਹਿਬ ਜੀ ਨੇ ਆਪਣੀ ਸਾਰੀ ਜ਼ਿੰਦਗੀ, ਇਹ ਪਹਿਲੇ ਭਾਈ ਸਾਹਿਬ ਅਮਰੀਕਾ USA ਵਿੱਚ ਉੱਥੇ ਜੋਬ ਕਰਦੇ ਸਨ। ਉੱਥੇ ਜੋਬ ਕਰਦੇ ਨੇ ਤੇ ਜੋਬ ਦੇ ਨਾਲ ਨਾਲ ਹੀ ਉਹਨਾਂ ਨੂੰ ਗੁਰੂ ਘਰ ਦੇ ਨਾਲ ਲਗਨ ਲੱਗ ਗਈ। ਉਹਨਾਂ ਨੇ ਅਨੇਕਾਂ ਜਪਜੀ ਸਾਹਿਬ ਜੀ ਦੇ ਜਾਪ ਕੀਤੇ, ਕਾਫੀ ਪਾਠ ਜਪਜੀ ਸਾਹਿਬ ਜੀ ਦੇ ਕੀਤੇ ਨੇ। ਉਹ ਤੋਂ ਬਾਅਦ ਸਿਮਰਨ ਨਾਲ ਜੁੜ ਗਏ। ਸਿਮਰਨ ਨਾਲ ਜੁੜਨ ਤੋਂ ਬਾਅਦ ਭਾਈ ਸਾਹਿਬ ਜੀ ਦੀ ਅਵਸਥਾ ਉਹ ਮਾਲਕ ਨਿਰੰਕਾਰ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਗਈ ਔਰ ਦਿਨ ਔਰ ਰਾਤ ਉਹਦੇ ਭਾਣੇ ਵਿੱਚ ਹੀ, ਉਹਦੀ ਮੌਜ ਵਿੱਚ ਹੀ ਰਹਿੰਦੇ ਸਨ। ਆਪਣੀ ਡਿਊਟੀ ਦੌਰਾਨ ਵੀ ਡਿਊਟੀ ਵੀ ਕਰਨੀ, ਪਰ ਉਹਦੇ ਸਿਮਰਨ ਦੇ ਵਿੱਚ ਹੀ ਰਹਿਣਾ। ਸੋ ਪਿਛਲੇ ਸਾਲ ਭਾਈ ਸਾਹਿਬ ਭਾਈ ਰਾਜ ਕੁਮਾਰ ਵੀਰ ਜੀ ਜੋ ਕਿ 1 ਜੂਨ ਨੂੰ ਆਏ ਸਨ ਇੰਡੀਆ ਤੇ 24 ਜੂਨ ਨੂੰ ਉਹ ਆਪਣੇ ਗੁਰਦਾਸਪੁਰ ਡਿਸਟ੍ਰਿਕਟ 'ਚ ਆਏ, ਵੱਖ-ਵੱਖ ਸੰਗਤਾਂ ਦੇ ਘਰਾਂ 'ਚ ਸਾਰੇ ਗੁਰਮੁਖਾਂ ਨੂੰ ਮਿਲੇ। ਇੱਥੇ ਇੱਕ ਬੇਟੀ ਦਾ ਉਹਨਾਂ ਨੇ ਮੈਰਿਜ ਕਰਨਾ ਸੀ, ਗਰੀਬ ਘਰ ਦੀ ਕੋਈ ਬੇਟੀ ਸੀ, ਇੱਕ ਗੁਰਦੁਆਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਨਾਨਗਰ ਵਿਖੇ। ਪਰ ਮਾਲਕ ਨੂੰ ਜੋ ਮਨਜ਼ੂਰ ਸੀ, ਉਹ 24 ਤਰੀਕ ਦੇ ਸਾਰਾ ਦਿਨ ਸੰਗਤਾਂ ਨੂੰ ਮਿਲਦੇ ਰਹੇ, ਛੋਟੇ ਛੋਟੇ ਸਮਾਗਮ ਵੀ ਕੀਤੇ। ਲਾਸਟ ਸਮਾਗਮ ਦਾਸ ਦੇ ਗ੍ਰਹਿ ਵਿਖੇ ਹੀ, ਲਖਵਿੰਦਰ ਸਿੰਘ ਜਕਰੀਆ ਦੇ ਘਰ ਵਿਖੇ ਉਹਨਾਂ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, 100 ਤੋਂ ਵੱਧ ਸੰਗਤਾਂ ਸੀ ਤੇ ਗਰਮੀ ਵੀ ਕਾਫੀ। ਇੱਥੇ ਸਮਾਗਮ ਕੀਤਾ। ਸਮਾਗਮ ਕਥਾ ਕਰਦੇ ਕਰਦੇ ਐਸੇ ਮਾਲਕ ਦੀ ਲੀਨ ਹੋਏ ਮਾਲਕ ਦੇ ਚਰਨਾਂ 'ਚ ਕਿ ਉਹਨਾਂ ਨੂੰ ਅਸੀਂ ਦਾਸ ਨੇ ਔਰ ਸੰਗਤਾਂ ਵੱਲੋਂ ਥੋੜ੍ਹਾ ਭਾਈ ਸਾਹਿਬ ਜੀ ਹਿਲਾ ਕੇ ਉਠਾਇਆ ਗਿਆ ਕਿ ਭਾਈ ਸਾਹਿਬ ਜੀ, ਬਹੁਤ ਸਮਾਂ ਹੋ ਗਿਆ ਕਥਾ ਕਰਦੇ, 2-2.5 ਘੰਟੇ ਲਗਾਤਾਰ ਰੈਗੂਲਰ, ਤੇ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਛਕਣਾ ਤੇ ਆਪ ਜੀ ਸਮਾਪਤੀ ਕਰ ਦਿਓ। ਭਾਈ ਸਾਹਿਬ ਜੀ ਇਸ ਤਰ੍ਹਾਂ ਹੀ ਜਿੱਦਾਂ ਸੱਚਖੰਡ ਗਏ ਨੇ ਜਾਂ, ਤੇ ਉਸ ਤੋਂ ਬਾਅਦ ਭਾਈ ਸਾਹਿਬ ਜੀ ਇੱਕਦਮ ਗੁਰੂ ਪਿਆਰਿਓ, ਭਾਈ ਸਾਹਿਬ ਜੀ ਆਪਣੀ ਸੁਰਤ ਜਿੱਦਾਂ ਸਰੀਰ 'ਚ ਆ ਜਾਂਦੀ ਹੈ, ਕੋਈ ਸੂਖਮ ਰੂਹ ਗਈ ਹੋਏ ਬਾਹਰ ਆਏ ਤੇ ਉਹ ਵਾਪਸ ਆ ਜਾਂਦੀ ਹੈ, ਇਸ ਤਰ੍ਹਾਂ ਝਟਕਾ ਜਿਹਾ ਲੱਗਾ। ਭਾਈ ਸਾਹਿਬ ਕਹਿੰਦੇ ਹਾਂਜੀ। ਤੇ ਇਹ ਮਤਲਬ ਇਹੋ ਜਿਹੇ ਵਿਚਾਰ ਭਾਈ ਸਾਹਿਬ ਜੀ ਦੇ ਸਨ ਕਿ ਉਹ ਕਥਾ ਕਰਦੇ ਵੀ ਉਹ ਮਾਲਕ 'ਚ ਲੀਨ ਹੋ ਜਾਂਦੇ, ਆਪਣੇ ਆਪ ਦਾ ਨਹੀਂ ਪਤਾ। ਉਸ ਤੋਂ ਬਾਅਦ ਉਹ ਰਾਤ ਉਹਨਾਂ ਦੀ ਸਿਹਤ ਖਰਾਬ ਹੋਈ 24 ਜੂਨ ਨੂੰ, ਤੇ ਲੈ ਕੇ ਵੀ ਗਏ ਹਸਪੀਟਲ ਵਗੈਰਾ, ਟਰੀਟਮੈਂਟ ਜੋ ਵੀ ਕਰਨਾ ਸੀ ਕਰਾਇਆ, ਪਰ ਉਹਨਾਂ ਦੇ ਸਵਾਸਾਂ ਦੀ ਪੂੰਜੀ ਜਿਹੜੀ ਸੀ ਉਹ ਨਹੀਂ, ਉਹ ਖਤਮ ਹੋ ਚੁੱਕੀ ਸੀ। ਉਹ ਵਾਹਿਗੁਰੂ ਜਾਣਦੇ ਸਨ। ਉਹ ਸਵੇਰੇ 7 ਕੁ ਵਜੇ ਨਾਲ ਦੀਨਾਨਗਰ ਤੋਂ ਗੁਰਦਾਸਪੁਰ ਨੂੰ ਜਾਂਦੇ ਸੀ, ਰਸਤੇ ਦੇ ਵਿੱਚ ਹੀ ਆਪਾਂ ਹਸਪੀਟਲ ਚੇਂਜ ਕਰ ਰਹੇ ਸੀ ਕਿ ਕਿਸੇ ਵੱਡੇ ਹਸਪੀਟਲ ਲੈ ਕੇ ਜਾਂਦੇ ਹਾਂ, ਉੱਥੇ ਹੀ ਉਹਨਾਂ ਦੇ ਸਵਾਸ ਛੱਡ ਗਏ, ਉਹਨਾਂ ਦਾ ਅਕਾਲ ਚਲਾਣਾ ਹੋ ਗਿਆ। ਉਹਦੇ ਸਬੰਧ ਵਿੱਚ ਅੱਜ ਸਮਾਗਮ ਰੱਖਿਆ ਗਿਆ 9 ਜੂਨ ਨੂੰ ਇੱਕ ਓਅੰਕਾਰ ਸੇਵਾ ਘਰ ਰੋੜੀਆਂ, ਤੇ ਉਸ ਤੋਂ ਬਾਅਦ 25 ਤਰੀਕ ਨੂੰ ਵੀ ਸਮਾਗਮ ਹੋਣਗੇ, ਉਹ ਤਾਂ ਚਲੋ ਬਾਅਦ 'ਚ ਵੇਰਵਾ ਦਿੱਤਾ ਜਾਏਗਾ। ਸੋ ਹੁਣ ਦਾਸ ਸੰਗਤ ਜਾ ਰਹੇ ਆ ਗੁਰਦੁਆਰਾ ਸਾਹਿਬ ਵਿਖੇ, ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਆ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਫਗਵਾੜਾ, ਲਾਗੇ ਲਾਗੇ ਦੀਆਂ ਸੰਗਤਾਂ ਜਿਹੜੀਆਂ ਵੀ ਸੁਣਦੀਆਂ ਨੇ, ਉਹ ਦੇਸ਼ ਵਿਦੇਸ਼ਾਂ ਸੰਗਤਾਂ ਵੀ ਬਹੁਤ ਪਿਆਰ ਕਰਦੀਆਂ ਭਾਈ ਸਾਹਿਬ ਜੀ ਨੂੰ। ਧੰਨਵਾਦ ਬਾਹਰ ਦੀਆਂ ਸੰਗਤਾਂ ਦਾ ਵੀ। ਤੇ ਜੋ ਭਾਈ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ ਜਿਹੜੇ ਵੀ ਆ ਸਕਦੇ ਹੋ, ਇਹ ਸਮਾਗਮ ਵਿੱਚ ਜ਼ਰੂਰ ਹਾਜ਼ਰੀ ਭਰੋ ਤੇ ਆਪ ਜੀ ਨੂੰ ਖੁੱਲ੍ਹਾ ਸੱਦਾ ਆ। ਤੇ ਭਾਈ ਸਾਹਿਬ ਜੀ ਦੀ ਇੱਕ ਐਪ ਚੱਲ ਰਹੀ ਹੈ ਜੋ ਆਪਣੇ ਆਪਣੇ ਹੱਥਾਂ ਨਾਲ ਚਲਾ ਕੇ ਗਏ ਨੇ, ਇੱਕ ਓਅੰਕਾਰ ਸੇਵਾ ਘਰ ਰੋੜੀਆਂ ਦੀ। ਉਹਦੇ ਵਿੱਚ 24 ਆਵਰ ਸਿਮਰਨ, ਕਥਾ, ਨਿਤਨੇਮ, ਵਿਚਾਰਾਂ ਚੱਲਦੀਆਂ ਨੇ। ਉਹਦੇ ਵਿੱਚ ਹੀ ਆਪ ਜੀ ਐਡ ਹੋ ਸਕਦੇ ਹੋ। ਬੋਲ ਦੇਣਾ, ਦਾਸ ਤੁਹਾਨੂੰ ਲਿੰਕ ਭੇਜ ਦੇਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਅਸੀਂ ਪਿੰਡ ਰੋੜੀਆਂ ਵਿਖੇ ਪਹੁੰਚ ਚੁੱਕੇ ਹਾਂ। ਥੋੜ੍ਹੀ ਦੇਰ ਦਾ 2, 4, 5 ਮਿੰਟ ਦੇ ਵਿੱਚ ਹੀ ਅਸੀਂ ਗੁਰੂ ਘਰ ਪਹੁੰਚਣ ਵਾਲੇ ਹਾਂ, ਜਿੱਥੇ ਭਾਈ ਸਾਹਿਬ ਜੀ ਦਾ ਸਥਾਨ ਹੈ। ਤੇ ਲਾਈਵ ਕਰਕੇ ਨਾ ਥੋੜ੍ਹਾ ਜਿਹਾ ਵੀਡੀਓ ਵੀ ਆ ਰਹੀ ਆ, ਵਿੱਚ ਖਰਾਬ ਚੱਲ ਰਹੀ ਆ, ਪਰ ਰਸਤਾ ਆਪ ਜੀ ਨੂੰ ਦੱਸ ਰਹੇ ਹਾਂ ਕਿ ਇਹ ਰਸਤੇ ਲੰਘ ਕੇ ਜਾ ਰਹੇ ਹਾਂ। ਅਸੀਂ ਹੁਣ ਪਿੰਡ ਰੋੜੀਆਂ ਵਿੱਚ ਐਂਟਰੀ ਕਰ ਚੁੱਕੇ ਹਾਂ ਗੁਰੂ ਪਿਆਰਿਓ। ਇਹ ਨਾਲ ਹੀ ਆਪਾਂ ਇਹ ਮੋੜ ਮੁੜਦੇ ਸਾਰ ਹੀ ਆਪ ਜੀ ਨੂੰ ਬੋਰਡ ਮਿਲੇਗਾ ਇੱਕ ਓਅੰਕਾਰ ਸੇਵਾ ਘਰ ਰੋੜੀਆਂ ਦਾ, ਤੇ ਨਾਲ ਹੀ ਆਪਾਂ ਟਰਨ ਹੋ ਜਾਣਾ। ਇਹ ਹਾਂ ਗੁਰੂ ਪਿਆਰਿਓ, ਇਹ ਰੋੜੀਆਂ ਪਿੰਡ ਦੇ ਵਿੱਚ ਉਹ ਸ਼ਾਇਦ ਥੋੜ੍ਹਾ ਫਿੱਕਾ ਦਿਖਾਈ ਦੇ ਰਿਹਾ। ਹੁਣ ਅਸੀਂ ਸਿੱਧੇ, ਇਹ ਕੱਚਾ ਰਸਤਾ ਆ ਗੁਰੂ ਘਰ ਨੂੰ, ਥੋੜ੍ਹਾ ਜਿਹਾ ਸ਼ਮਸ਼ਾਨ ਘਾਟ ਆ, ਸ਼ਮਸ਼ਾਨ ਘਾਟ ਦੇ ਨਾਲ ਹੀ ਗੁਰਦੁਆਰਾ ਸਾਹਿਬ।
ਬੜੀ ਜਲਦੀ ਪਹੁੰਚਾਂਗੇ। ਆਪ ਸਭ ਸੰਗਤਾਂ ਨੇ ਵੀ ਹਾਜ਼ਰੀ ਭਰਨੀ ਆ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਗੁਰੂ ਪਿਆਰਿਓ। ਬਸ ਅਸੀਂ ਆਪ ਜੀ ਦੇਖ ਰਹੇ ਹੋ ਰੋੜੀਆਂ ਗੁਰੂ ਘਰ ਪਹੁੰਚਣ ਵਾਲੇ ਹਾਂ ਇੱਕ ਅੱਧੇ ਮਿੰਟ 'ਚ, 1 ਜਾਂ 2 ਮਿੰਟ ਜ਼ਿਆਦਾ ਜ਼ਿਆਦਾ ਲੱਗਣਗੇ। ਵੇਖੋ ਕਿੰਨੀ ਵਧੀਆ ਹਰਿਆਲੀ, ਕਿੱਡਾ ਵਧੀਆ ਵਾਤਾਵਰਨ ਆ। ਅਸੀਂ ਹੋਰ ਵੀ ਸੰਗਤਾਂ ਨੂੰ ਇੱਕ ਹੋਰ ਬੇਨਤੀ ਕਰਾਂਗੇ, ਸਬੀਲਾਂ ਨਾ ਲਗਾਓ, ਸਬੀਲਾਂ ਘੱਟ ਲਗਾਓ, ਰੁੱਖ ਲਗਾਓ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹੋ ਚੁੱਕਾ ਹੈ ਇੱਥੇ, 45, 47 ਤੱਕ ਚੱਲ ਗਿਆ, ਗਰਮੀ ਬਹੁਤ ਜ਼ਿਆਦਾ। ਅਤੇ ਜੇ ਆਪਾਂ ਦਰੱਖਤ ਲਗਾਵਾਂਗੇ, ਰੁੱਖ ਲਗਾਵਾਂਗੇ ਤਾਂ ਟੈਂਪਰੇਚਰ ਡਾਊਨ ਆਏਗਾ ਅਤੇ ਥੋੜ੍ਹਾ ਮੌਸਮ ਵੀ ਚੇਂਜ ਹੋਏਗਾ। ਸੋ ਗੁਰੂ ਪਿਆਰੇ, ਰਾਈਟ ਸਾਈਡ ਅਸੀਂ ਜਿੱਥੋਂ ਗੁਜ਼ਰ ਰਹੇ ਹਾਂ ਸ਼ਮਸ਼ਾਨ ਘਾਟ ਆ, ਲੈਫਟ ਸਾਈਡ ਗੁਰੂ ਘਰ ਆ, ਗੁਰਦੁਆਰਾ ਸਾਹਿਬ। ਆਓ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਸਾਹਿਬ ਦੇ ਬਾਹਰੋਂ ਗੁਰੂ ਘਰ ਦੇ। ਬਾਕੀ ਫਿਰ ਦਾਸ ਅੰਦਰ ਸਮਾਗਮ ਚੱਲ ਰਿਹਾ, ਉੱਥੇ ਹਾਜ਼ਰੀ ਭਰਾਂਗੇ। ਸੰਗਤਾਂ ਆਈਆਂ ਨੇ, ਬਾਹਰ ਹੀ ਗੱਡੀ ਲਾ ਕੇ ਚੱਲ ਗਿਆ ਕੋਈ। ਅਤੇ ਆਪ ਜੀ ਨੂੰ ਹੁਣ ਅਸੀਂ ਟਰਨ ਕਰਨ ਲੱਗੇ ਹਾਂ, ਥੋੜ੍ਹਾ ਜਿਹਾ ਗੱਡੀ ਅੱਗੇ ਚੱਲ ਗਈ ਸੀ ਸਾਡੇ ਕੋਲ। ਆਓ ਦਿਖਾਈਏ ਆਪ ਜੀ ਨੂੰ। ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖਾਈ ਦੇ ਰਿਹਾ ਜੀ, ਉਹ ਨਿਸ਼ਾਨ ਸਾਹਿਬ। ਇਹ ਕਿਸੇ ਦੀ ਕੋਠੀ ਆ ਲਾਗੇ, ਕੋਠੀ ਦੇ ਨਾਲ ਹੀ ਹੁਣ ਅਸੀਂ ਟਰਨ ਹੋ ਰਹੇ ਹਾਂ ਗੁਰੂ ਘਰ ਨੂੰ। ਇੱਕ ਓਅੰਕਾਰ ਸੇਵਾ ਘਰ ਰੋੜੀਆਂ ਦਾ ਇਹ ਗੇਟ ਹੈ ਜੀ, ਇੱਕ ਓਅੰਕਾਰ ਸੇਵਾ ਘਰ ਰੋੜੀਆਂ ਦਾ। ਸੰਗਤ ਜੀ, ਆਪ ਜੀ ਆ ਸਕਦੇ ਹੋ ਇੱਥੇ, ਕਿਤੇ ਮੌਕੇ ਵੀ ਦਰਸ਼ਨ ਕਰ ਸਕਦੇ ਹੋ। ਬੜੀ ਵਧੀਆ ਸਥਾਨ ਭਾਈ ਸਾਹਿਬ ਜੀ ਬਣਾ ਗਏ ਨੇ। ਉਹ ਰੱਬੀ ਰੂਹ ਸਨ, ਉਹ ਮਾਲਕ ਨੂੰ ਬਹੁਤ ਪਿਆਰ ਕਰਦੇ ਸਨ, ਸੰਗਤ ਨੂੰ ਬੜਾ ਪਿਆਰ ਕਰਦੇ ਸਨ। ਉਹ ਸਾਹਮਣੇ ਗੁਰੂ ਘਰ ਹੈ ਜੀ, ਇਹ ਨਾਲ ਹੀ ਲੈਫਟ ਸਾਈਡ ਕੋਠੀ ਆ, ਰਾਈਟ ਸਾਈਡ ਆਸ਼ਰਮ। ਇਹ ਵੀਡੀਓ 'ਚ ਤਾਂ ਜ਼ਿਆਦਾ ਕਲੀਅਰ ਨਹੀਂ ਮਿਲਿਆ ਕਿਉਂਕਿ ਇਹ ਲਾਈਵ ਚਲਾਇਆ ਸੀ ਨਾ, ਤੇ ਇੰਟਰਨੈਟ ਦੀ ਪ੍ਰੋਬਲਮ ਵੀ ਉੱਧਰ ਉੱਧਰ ਆ ਸਕਦੀ ਹੈ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।